ਸਾਡੀ ਕੌਮ ਦਾ ਮਹਾਨ ਜਰਨੈਲ ਇੱਕੋ ਇੱਕ, ਜਿਹਨੇ ਰਾਕਟ ਨਾਲ ਜਹਾਜ਼ ਸੁੱਟਿਆ ਬਾਬਾ ਜੀ। ਮੈਂ ਆਪਣੀ ਕੌਮ ਦੇ ਸਿੰਘਾਂ ਦੇ ਸ਼ਹੀਦਾਂ ਤੇ ਗਾਉਂਦਾ ਰਹਿੰਦਾ। ਮੇਰਾ ਰੋਜ਼ ਕਿਤੇ ਨਾ ਕਿਤੇ ਜੱਬ ਵੀ ਪਿਆ ਰਹਿੰਦਾ, ਪਰ ਕੋਈ ਗੱਲ ਨਹੀਂ। ਮੁਸੀਬਤ 5-7 ਕਿਲੋਮੀਟਰ ਦੂਰ ਤੇ ਹੁੰਦੀ ਆ ਤੇ ਮੈਨੂੰ ਖਿੱਚ ਲੈਂਦੀ ਚੁੰਬਕ ਵਾਂਗੂ ਵੀ ਮੈਨੂੰ ਮਿਲ ਕੇ ਜਾਈਂ, ਮੈਂ ਉੱਧਰ ਹੀ ਪਈ ਆ। ਲੋਕਾਂ ਨੂੰ ਤੇ ਮੁਸੀਬਤਾਂ ਪੈਂਦੀਆਂ, ਪਰ ਮੈਨੂੰ ਕਈ ਵਾਰੀ ਐਂ ਲੱਗਦਾ ਜਿਵੇਂ ਮੈਨੂੰ ਮੁਸੀਬਤਾਂ ਨੇ ਗੋਦ ਲਿਆ ਹੋਇਆ ਵੀ ਪੁੱਤ ਤੂੰ ਸਾਡਾ ਆ, ਜਦੋਂ ਮਨ ਕਰੂਗਾ ਤੇਰੇ ਨਾਲ ਪਿਆਰ ਨਾਲ ਪੇਸ਼ ਆਵਾਂਗੇ। ਪਰ ਮੈਂ ਕਹਿੰਦਾ ਚੱਲ ਕੋਈ ਗੱਲ ਨਹੀਂ, ਬੇਸ਼ਰਮ ਜਿਹੇ ਹੋ ਗਏ ਅਸੀਂ ਵੀ ਮੁਸੀਬਤਾਂ ਨਾਲ ਟੱਕਰੇ ਆ ਵੀ ਜਾਂ ਤੂੰ ਨਹੀਂ ਜਾਂ ਅਸੀਂ ਨਹੀਂ, ਕੋਈ ਗੱਲ ਨਹੀਂ। ਸਿੰਘ ਅਵਤਾਰ ਬ੍ਰਹਮਾ ਸੀ, ਮਾਝੇ ਦੀ ਧਰਤੀ ਦਾ ਜਾਇਆ ਓਏ।
ਮਾਝੇ ਦੀ ਧਰਤੀ ਦਾ ਜਾਇਆ, ਮਾਝੇ ਦੀ ਧਰਤੀ ਦਾ ਜਾਇਆ।
ਸਿੰਘ ਅਵਤਾਰ ਬ੍ਰਹਮਾ ਸੀ, ਮਾਝੇ ਦੀ ਧਰਤੀ ਦਾ ਜਾਇਆ।
ਮਾਝੇ ਦੀ ਧਰਤੀ ਦਾ ਜਾਇਆ, ਮਾਝੇ ਦੀ ਧਰਤੀ ਦਾ ਜਾਇਆ।
ਜਿਹਨੇ ਰਾਕਟ ਲਾਂਚਰ ਨਾਲ ਸੀਆਰਪੀ ਦਾ ਜਹਾਜ਼ ਸੀ ਉਡਾਇਆ।
ਸੀਆਰਪੀ ਦਾ ਜਹਾਜ਼ ਸੀ ਉਡਾਇਆ, ਸੀਆਰਪੀ ਦਾ ਜਹਾਜ਼ ਸੀ ਉਡਾਇਆ।
ਉਹ ਜਿਹਨੇ ਰਾਕਟ ਲਾਂਚਰ ਨਾਲ ਸੀਆਰਪੀ ਦਾ ਜਹਾਜ਼ ਸੀ ਉਡਾਇਆ।
ਪੀ ਦਾ ਜਹਾਜ਼ ਸੀ ਉਡਾਇਆ, ਸੀਆਰਪੀ ਦਾ ਜਹਾਜ਼ ਸੀ ਉਡਾਇਆ।
ਸਾਲੀ ਮੌਤ ਚੁਕਾ ਦਿੱਤੀ, ਹਾਏ ਮੌਤ ਚੁਕਾ ਦਿੱਤੀ, ਅਸੀਂ ਖਾਂਦੇ ਨਹੀਂ ਭੈ ਮਿੱਤਰਾ। ਉਹ ਦੱਸ ਅਸਮਾਨ ਵੰਗਾਰ ਦਈਏ, ਫਿਰ ਤੂੰ ਕਿਹੜੀ ਸ਼ੈ ਮਿੱਤਰਾ।
ਅਸਮਾਨ ਵੰਗਾਰ ਦਈਏ, ਫਿਰ ਤੂੰ ਕਿਹੜੀ ਸ਼ੈ ਮਿੱਤਰਾ।
ਅਸੀਂ ਅਸਮਾਨ ਵੰਗਾਰ ਦਈਏ, ਓ ਫਿਰ ਤੂੰ ਕਿਹੜੀ ਸ਼ੈ ਮਿੱਤਰਾ।